ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਭਾਈ ਲੜੀਵਾਰ ਕਥਾ ਦੇ ਅੱਜ ਸਤਿਗੁਰਾਂ ਦੇ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ 21ਵੇਂ ਸ਼ਲੋਕ ਆਰੰਭ ਹੁੰਦੇ ਹਨ। ਸਤਿਗੁਰਾਂ ਦੇ 20 ਸ਼ਲੋਕ ਸੰਪੂਰਨ ਹੋਏ ਹਨ। 300 ਭਾਈ 12 ਅੰਗ ਤੇ ਇਹ ਸ਼ਲੋਕ ਪਾਤਸ਼ਾਹ ਜੀ ਦੇ ਸੁਭਾਇਮਾਨ ਹਨ ਜੀ। ਆਓ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਚੌਥੇ ਪਾਤਸ਼ਾਹ ਜੀ ਆਪਣੇ ਮੁਖਾਰਬਿੰਦ ਤੋਂ ਭਾਈ ਵਰਣਨ ਕਰਦੇ ਹਨ ਜੀ। ਸ਼ਲੋਕ ਮਹੱਲਾ ਚੌਥਾ। ਸਾਕਤ ਜਾਏ ਨਿਵਹਿ ਗੁਰ ਆਗੈ, ਮਨ ਖੋਟੇ ਕੂੜ ਕੁੜਿਆਰੇ। ਜਾਂ ਗੁਰ ਕਹੈ ਉਠੋ ਮੇਰੇ ਭਾਈ, ਬਹਿ ਜਾਏ ਘੁਸਰ ਬਗਲਾਰੇ। ਧੰਨ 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 ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ ਮਹਾਰਾਜ ਚੌਥੇ ਪਾਤਸ਼ਾਹ ਜੀ ਇਸ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਆਪਣੀ ਰਸਨਾ ਤੋਂ ਫਿਰ ਬਚਨ ਕਰਦੇ ਹਨ। ਸਾਕਤ ਜਾਏ ਨਿਵੈ ਗੁਰ ਆਗੈ, ਮਨ ਖੋਟੇ ਕੂੜ ਕੁੜਿਆਰੇ। ਮਹਾਰਾਜ ਜੀ ਇਸ ਸ਼ਲੋਕ ਦੀ ਰਮਤਾ ਵਿੱਚ ਸਾਕਤ ਬਾਰੇ ਗੱਲ ਕਰਦੇ ਹਨ। ਕਹਿੰਦੇ ਜਿਹੜਾ ਸਾਕਤ ਮਨੁੱਖ ਹੈ, ਪ੍ਰਾਨੀ ਹੈ, ਮਹਾਰਾਜ ਜੀ ਕਹਿੰਦੇ ਗੁਰੂ ਅੱਗੇ, ਗੁਰੂ ਦੀ ਸੰਗਤ ਦੇ ਵਿੱਚ ਮਹਾਰਾਜ ਜੀ ਕਹਿੰਦੇ ਹਰ ਇੱਕ ਤਰ੍ਹਾਂ ਦਾ ਮਨੁੱਖ ਹੁੰਦਾ ਹੈ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਰ ਤਰ੍ਹਾਂ ਦਾ ਆਦਮੀ, ਹਰ ਤਰ੍ਹਾਂ ਦਾ ਪ੍ਰਾਨੀ, ਹਰ ਤਰ੍ਹਾਂ ਦਾ ਜਗਿਆਸੂ ਹੁੰਦਾ ਹੈ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਸਾਕਤ ਹੈ ਉਹ ਵੀ ਗੁਰਸਿੱਖਾਂ ਦੇ ਵਿੱਚ ਆਉਂਦਾ ਹੈ। ਸਾਕਤ ਨਿਵੈ ਗੁਰ ਆਗੇ, ਜਾਏ ਨਿਵੈ ਗੁਰ ਆਗੇ, ਮਨ ਖੋਟੇ ਕੂੜ ਕੁੜਿਆਰੇ। ਪਰ ਇੰਨਾ ਮਹਾਰਾਜ ਜੀ ਕਹਿੰਦੇ ਫਰਕ ਹੁੰਦਾ ਹੈ, ਜਿਹੜਾ ਸਾਕਤ ਮਨੁੱਖ ਹੈ ਉਹ ਗੁਰੂ ਅੱਗੇ ਨਿਭਦਾ ਤੇ ਉਸੇ ਤਰ੍ਹਾਂ ਹੀ ਹੈ, ਮਹਾਰਾਜ ਜੀ ਕਹਿੰਦੇ ਗੁਰਮੁਖ ਵੀ ਨਿਭਦਾ ਹੈ, ਉਹਦੇ ਚਰਨਾਂ ਤੇ ਨਮਸਕਾਰ ਕਰਦਾ ਹੈ, ਮੱਥਾ ਟੇਕਦਾ ਹੈ, ਤੇ ਸਾਕਤ ਵੀ ਆਣ ਕੇ ਉਹਦੇ ਚਰਨਾਂ ਤੇ ਮੱਥਾ ਟੇਕਦਾ ਨਿਭਦਾ ਹੈ। ਤੇ ਮਹਾਰਾਜ ਜੀ ਕਹਿੰਦੇ ਪਰ ਇੰਨਾ ਕੁ ਫਰਕ ਏ, ਗੁਰਮੁਖ ਜਿਹੜਾ ਉਹ ਦੋਵੇਂ ਪੱਖਾਂ ਤੋਂ ਨਿਭਦਾ, ਸਰੀਰਕ ਤੌਰ ਤੇ ਵੀ ਮੱਥਾ ਟੇਕਦਾ ਤੇ ਗੁਰੂ ਦੀ ਮੱਤ ਲੈਣ ਵਾਲਾ ਗੁਰਮੁਖ ਜਨ ਮਨ ਵੀ ਉਹਦਾ ਮੱਥਾ ਟੇਕਦਾ, ਉਹ ਮਨ ਵੀ ਉਹਦੇ ਚਰਨਾਂ ਵਿੱਚ ਅਰਪਣ ਕਰਦਾ ਹੈ, ਮਨ ਵੀ ਉਹਦੇ ਚਰਨਾਂ ਵਿੱਚ ਭੇਟਾ ਕਰਦਾ ਹੈ। ਪਰ ਸਾਕਤ ਜਿਹੜਾ ਉਹਦਾ ਮਨ ਜਿਹੜਾ ਉਹ ਗੈਰਹਾਜ਼ਰ ਹੁੰਦਾ। ਇਹਦੇ ਸਾਕਤ ਮਨੁੱਖ ਜਿਹੜਾ ਮਹਾਰਾਜ ਜੀ ਕਹਿੰਦੇ ਉਹ ਨਿਵਦਾ ਗੁਰ ਆਗੇ ਮਨ ਖੋਟੇ ਕੂੜ ਕੂੜਿਆਰੇ, ਉਹਦਾ ਮਨ ਉਸੇ ਤਰ੍ਹਾਂ ਹੀ ਖੋਟਾ ਹੀ ਰਹਿੰਦਾ। ਇਹ ਖੋਟੇ ਸਿੱਕੇ ਦੀ ਤਰ੍ਹਾਂ ਮਹਾਰਾਜ ਜੀ ਕਹਿੰਦੇ ਉਹਦਾ ਮਨ ਜਿਹੜਾ ਕੂੜ ਵੱਲ ਹੀ ਦੌੜਦਾ। ਉਹਦੇ ਮਨ ਦੀ ਜਿਹੜੀ ਨਿਵਰਤੀ ਹੁੰਦੀ ਹੈ, ਸੋਚ ਹੁੰਦੀ ਹੈ ਉਹਦੀ, ਮਹਾਰਾਜ ਜੀ ਕਹਿੰਦੇ ਉਹ ਕੂੜ ਵਾਲੀ ਹੁੰਦੀ ਹੈ। ਕਹਿੰਦੇ ਉਹ ਰਲ ਕੇ ਗੁਰਸਿੱਖ ਪਿਆਰਿਆਂ ਦੀ ਪਿਆਰੀਆਂ ਸੰਗਤਾਂ ਦੇ ਨਾਲ ਗੁਰੂ ਚਰਨਾਂ ਵਿੱਚ ਤੱਕ ਤਾਂ ਪਹੁੰਚ ਜਾਂਦਾ। ਜਿਵੇਂ ਇੱਕ ਉਦਾਹਰਨ ਲਾ ਲਈਏ, ਇੱਕ ਹੰਸਾਂ ਦੇ ਵਿੱਚ ਬਗਲਾ ਰਲ ਕੇ ਹੰਸਾਂ ਦੇ ਟਿਕਾਣੇ ਤੇ ਪਹੁੰਚ ਜਾਵੇ, ਸਾਗਰ ਤੇ ਪਹੁੰਚ ਜਾਵੇ। ਉਹ ਹੰਸ ਜਿਹੜਾ ਹੈ, ਹੰਸ ਦੀ ਟੁੱਬੀ ਗਹਿਰੀ ਹੁੰਦੀ ਹੈ, ਪਰ ਬਗਲੇ ਦੀ ਟੁੱਬੀ ਗਹਿਰੀ ਨਹੀਂ ਹੁੰਦੀ। ਮਹਾਰਾਜ ਜੀ ਜਿਹੜੇ ਬਚਨ ਕਰਦੇ ਹਨ ਉਹਦੇ ਮੁਤਾਬਕ ਦੇ ਉਦਾਹਰਨ ਲਾਈਏ, ਅੱਗੇ ਸ਼ਬਦਾਂ ਦੇ ਵਿੱਚ ਮਹਾਰਾਜ ਨੇ ਬਿਆਨ ਕੀਤਾ ਹੰਸ ਬਗਲੇ ਬਾਰੇ। ਇੱਥੇ ਸਾਕਤ ਕਿਹਾ ਮਹਾਰਾਜ ਨੇ, ਕਹਿੰਦੇ ਉਹ ਬਗਲਾ ਜਿਹੜਾ ਜੇ ਉਹ ਹੰਸਾਂ ਦੇ ਮਗਰ ਮਗਰ ਚਲਿਆ ਜਾਵੇ, ਕਿਉਂ ਬਗਲਾ ਤਾਂ ਇੱਕ ਛੱਪੜ ਤੇ ਰਹਿਣ ਵਾਲਾ ਪੰਛੀ ਹੈ, ਉਹਦੀ ਬਿਰਤੀ ਸੁਰਤੀ ਉਹ ਛੱਪੜ ਤੱਕ ਹੀ ਹੈ, ਉਹਦੀ ਉਡਾਰੀ ਮਹਾਰਾਜ ਜੀ ਕਹਿੰਦੇ ਉਨੀ ਕੁ ਹੁੰਦੀ ਹੈ। ਪਰ ਹੰਸ ਦੀ ਉਡਾਰੀ ਜਿਹੜੀ ਹੈ ਕਈ ਕੋਹਾਂ ਦੀ ਹੁੰਦੀ ਹੈ। ਹੰਸ ਜਿਹੜਾ ਆਮ ਨਜ਼ਰ ਨਹੀਂ ਆਉਂਦਾ, ਆਪਾਂ ਦੇਖਦੇ ਹਾਂ ਕਿਉਂ ਨਹੀਂ ਆਉਂਦਾ, ਕਿਉਂਕਿ ਉਹਨਾਂ ਦਾ ਰਹਿਣਾ ਹੀ ਨਹੀਂ ਹੁੰਦਾ ਆਮ ਟੋਭਿਆਂ ਨਾਲਿਆਂ ਤੇ, ਤਾਂ ਕਰਕੇ ਸਾਨੂੰ ਹੰਸ ਨਹੀਂ ਦਿਖਦਾ, ਆਪਾਂ ਬਹੁਤਾ ਨਹੀਂ ਦੇਖਿਆ ਹੋਇਆ ਹੰਸ, ਕਿਉਂ ਉਹ ਸਾਗਰ ਤੇ ਹੀ ਰਹਿੰਦਾ, ਉਹਦਾ ਰਹਿਣਾ ਹੁੰਦਾ ਦਰਿਆਵਾਂ ਤੇ, ਜਿਹੜੇ ਸੁੱਚੇ ਮਹਾਰਾਜ ਜੀ ਕਹਿੰਦੇ ਸਾਗਰ ਹੋ ਜਾਂਦੇ ਨੇ, ਸੁੱਚੇ ਜਲ ਦੇ ਵਿੱਚ ਉਹਦਾ ਰਹਿਣਾ ਹੁੰਦਾ। ਉਹਦੇ ਤੱਟਾਂ ਤੇ ਹੀ ਦਰਿਆਵਾਂ ਦੇ ਮਹਾਰਾਜ ਜੀ ਕਹਿੰਦੇ ਸਾਗਰਾਂ ਤੇ ਉਹ ਨਿਗਲਦਾ ਸੁੱਚੇ ਮੋਤੀ, ਉਹ ਥੱਲੇ ਤਲ ਤੱਕ ਉਹਦੀ ਟੁੱਬੀ ਹੁੰਦੀ ਹੈ। ਹੰਸ ਦੀ ਟੁੱਬੀ ਜਿਹੜੀ ਹੈ ਬਹੁਤ ਗਹਿਰੀ ਹੁੰਦੀ ਹੈ, ਸਮੁੰਦਰ ਦੇ ਤਲ ਤੱਕ ਚਲਾ ਜਾਂਦਾ ਹੈ ਤੇ ਥੱਲੇ ਸਮੁੰਦਰ ਦੇ ਸੁੱਚੇ ਮੋਤੀ ਹੁੰਦੇ ਹਨ, ਤਲ ਦੇ ਉੱਤੇ ਸੁੱਚੇ ਮੋਤੀਆਂ ਨੂੰ ਨਿਗਲਦਾ ਹੰਸ, ਇਹ ਖਾਣਾ ਉਹਦਾ। ਮਹਾਰਾਜ ਜੀ ਕਹਿੰਦੇ ਜੇ ਉਹਦੀ ਰੀਸ ਕਰਕੇ ਕੋਈ ਬਗਲਾ ਹੰਸ ਦੇ ਮਗਰ ਮਗਰ ਪਹੁੰਚ ਜਾਏ, ਉਹ ਵੀ ਕਹੇ ਚਾਹੇ ਕਿ ਮੈਂ ਟੁੱਬੀ ਲਾ ਕੇ ਹੰਸ ਦੇ ਮਗਰ ਸੁੱਚੇ ਮੋਤੀ ਨਿਗਲਣਾ, ਉਹ ਨਹੀਂ ਕਰ ਸਕਦਾ, ਉਹ ਟੁੱਬੀ ਲਾਉਂਦਿਆਂ ਹੀ ਡੁੱਬ ਜਾਵੇਗਾ, ਟੁੱਬੀ ਲਾਉਂਦੇ ਹੀ ਡੁੱਬ ਜਾਵੇਗਾ, ਡੁੱਬ ਕੇ ਮਹਾਰਾਜ ਜੀ ਕਹਿੰਦੇ ਮਰ ਕੇ ਉੱਪਰ ਆ ਜਾਵੇਗਾ।
ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਸਾਕਤ ਜਿਹੜਾ ਮਨੁੱਖ ਨਾ, ਮਨਮੁਖ ਆਦਮੀ, ਮਹਾਰਾਜ ਜੀ ਕਹਿੰਦੇ ਉਹ ਹੰਸਾਂ ਦੇ ਮਗਰ ਤੁਰ ਕੇ ਤਾਂ ਆਉਂਦਾ ਗੁਰਸਿੱਖਾਂ ਦੇ ਮਗਰ ਸੰਗਤ ਕਰਨ ਵਾਸਤੇ, ਪਰ ਉਹ ਬਿਰਤੀ ਮੈਲੀ ਹੁੰਦੀ ਹੈ। ਪਾਤਸ਼ਾਹ ਜੀ ਗੁਰੂ ਰਾਮਦਾਸ ਜੀ ਕਹਿੰਦੇ ਬਿਰਤੀ ਉਸੀ ਟਿੱਕੀ ਰਹਿੰਦੀ ਹੈ। ਸਰੀਰਕ ਤੌਰ ਤੇ ਰੀਸ ਕਰਦਾ, ਗੁਰੂ ਦੇ ਚਰਨਾਂ ਵਿੱਚ ਆਉਂਦਾ, ਪਰ ਬਿਰਤੀ ਨਹੀਂ ਆਪਣੀ ਛੱਡ ਸਕਦਾ। ਮਹਾਰਾਜ ਜੀ ਦੇਖੋ ਰਾਮਦਾਸ ਜੀ ਕਹਿੰਦੇ ਮਨ ਉਹਦਾ ਮੈਲਾ ਹੁੰਦਾ, ਖੋਟਾ ਹੁੰਦਾ, ਕੁੜਿਆਰ ਹੁੰਦਾ ਹੈ। ਜਾਂ ਗੁਰ ਕਹੇ ਉਠੋ ਮੇਰੇ ਭਾਈ, ਬਹਿ ਜਾਏ ਘੁਸਰ ਬਗਲਾਰੇ। ਮਹਾਰਾਜ ਜੀ ਕਹਿੰਦੇ ਉਹ ਸੰਗਤ ਵਿੱਚ ਬੈਠਾ ਹੋਇਆ ਲੁਕਦਾ ਰਹਿੰਦਾ, ਲੁਕਦਾ ਛਿਪਦਾ ਸੰਗਤ ਵਿੱਚ। ਮਹਾਰਾਜ ਜੀ ਕਹਿੰਦੇ ਜਦੋਂ ਉਪਦੇਸ਼ ਦਿੰਦੇ ਹਨ ਸਤਿਗੁਰ, ਜਾਂ ਗੁਰ ਕਹੈ ਉਠੋ ਮੇਰੇ ਭਾਈ, ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਕਹਿ ਕੇ ਉਪਦੇਸ਼ ਸੁਣਾਉਂਦਾ ਨਾ ਸੱਚਾ ਗੁਰੂ, ਕਹਿੰਦੇ ਮੇਰੇ ਭਾਈ ਜਨੋ ਸਤਪੁਰਸ਼ੋ ਸੁਚੇਤ ਹੋਵੋ, ਉਠੋ ਤੋਂ ਭਾਵ ਸੁਚੇਤ ਹੋ ਜਾਓ। ਮਹਾਰਾਜ ਜੀ ਆਵਾਜ਼ ਮਾਰਦੇ ਹਨ, ਸੁਚੇਤ ਕਰਦੇ ਹਨ ਗੁਰਸਿੱਖ ਨੂੰ। ਗੁਰੂ ਰਾਮਦਾਸ ਜੀ ਕਹਿੰਦੇ ਗੁਰਸਿੱਖ ਨੂੰ ਸੱਚਾ ਗੁਰੂ ਸੁਚੇਤ ਕਰਦਾ ਸੰਗਤ ਵਿੱਚ। ਜਦੋਂ ਗੁਰੂ ਦੀ ਸੰਗਤ ਵਿੱਚ ਗੁਰਸਿੱਖ ਪਿਆਰਾ ਸਿੱਖ ਹੁੰਦਾ ਹੈ ਤੇ ਮਹਾਰਾਜ ਜੀ ਉਪਦੇਸ਼ ਦਿੰਦੇ ਹਨ, ਕਹਿੰਦੇ ਜਾਂ ਗੁਰ ਕਹੇ ਉਠੋ ਮੇਰੇ ਭਾਈ, ਹੇ ਭਾਈ ਜਨੋ ਸੁਚੇਤ ਹੋ ਜਾਓ, ਕਿਉਂਕਿ ਉਹਨਾਂ ਨੂੰ ਪਤਾ ਕਿ ਇੱਥੇ ਬਗਲੇ ਵੀ ਬੈਠੇ ਹੋਏ ਹਨ। ਮਹਾਰਾਜ ਜੀ ਕਹਿੰਦੇ ਸੁਚੇਤ ਹੋ ਜਾਵੋ, ਬਹਿ ਜਾਏ ਘੁਸਰ ਬਗਲਾਰੇ। ਮਹਾਰਾਜ ਜੀ ਕਹਿੰਦੇ ਤੁਹਾਡੇ ਪਿੱਛੇ ਬਗਲੇ ਵੀ ਬੈਠੇ ਹੋਏ ਹਨ, ਮਨਮੁਖ ਵੀ ਸਾਕਤ ਵੀ ਬੈਠਾ ਹੋਇਆ ਤੇ ਉਹ ਮੂੰਹ ਛੁਪਾਉਂਦਾ। ਜਦੋਂ ਗੁਰੂ ਚਪੇੜ ਮਾਰਦਾ ਬਾਣੀ ਦੀ, ਸ਼ਬਦ ਦੀ ਚਪੇੜ ਮਾਰਦੇ ਹਨ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਜੀ, ਗੁਰੂ ਅਮਰਦਾਸ ਪਾਤਸ਼ਾਹ ਜੀ, ਜਿਵੇਂ ਇੱਕ ਬੱਚੇ ਨੂੰ ਝਿੜਕ ਕੇ ਸਮਝਾਈ ਦੇਣਾ, ਭਾਈ ਤੂੰ ਮੁੜ ਜਾ ਮਾੜੇ ਕੰਮਾਂ ਤੋਂ। ਬੱਚਿਆਂ ਨੂੰ ਸਮਝਾਉਂਦੇ ਨਾ ਅਸੀਂ, ਵੱਡੇ ਘਰ ਦੇ ਵਿੱਚ ਸਮਝਾਉਂਦੇ ਹਨ, ਜੇ ਬੱਚਾ ਕੋਈ ਨਹੀਂ ਮੁੜਦਾ, ਉਹਦਾ ਪਤਾ ਲੱਗ ਜਾਵੇ, ਸ਼ਿਕਾਇਤ ਆਵੇ, ਤਾਂ ਮਾਂ ਪਿਓ, ਵੱਡੇ ਬਜ਼ੁਰਗ, ਦਾਦਾ ਦਾਦੀ ਚਪੇੜ ਵੀ ਮਾਰ ਦਿੰਦੇ ਹਨ। ਹੁਣ ਤਾਂ ਨਹੀਂ ਬੱਚੇ ਡਰਦੇ, ਬੱਚੇ ਪਹਿਲੋਂ ਚਪੇੜ ਖਾ ਲੈਂਦੇ ਸੀ। ਪੁਰਾਤਨ ਸਮਿਆਂ 'ਚ ਅਸੀਂ ਚਪੇੜਾਂ ਵੀ ਖਾਧੀਆਂ ਮਾਂ ਪਿਓ ਦੀਆਂ, ਕਿਉਂਕਿ ਝਿੜਕ ਵੀ ਜਰੀ ਉਹ ਸਮਾਂ ਸੀ, ਮਾਂ ਪਿਓ ਦੇ ਗੁਣਾਂ ਨੂੰ ਅਸੀਂ ਗ੍ਰਹਿਣ ਕਰਦੇ ਸੀ। ਪਰ ਹੁਣ ਕਿੱਥੇ ਚਪੇੜਾਂ ਮਾਰ ਸਕਦੇ ਹਾਂ ਅਸੀਂ? ਹੁਣ ਤਾਂ ਬੱਚੇ ਜਿਹੜੇ ਨੂੰ ਬਰਾਬਰ ਬੋਲਦੇ ਹਨ, ਕਿਉਂਕਿ ਉਹ ਸਮਾਂ ਐਸਾ ਸੀ। ਤੇ ਮਹਾਰਾਜ ਜੀ ਕਹਿੰਦੇ ਜਿਵੇਂ ਘਰ ਵਿੱਚ ਸਿਆਣਾ ਪੁਰਸ਼ ਚਪੇੜ ਮਾਰ ਕੇ ਸਮਝਾਉਂਦਾ ਹੈ ਜਾਂ ਆਪਾਂ ਨੂੰ ਗੁੱਸੇ ਦੇ ਨਾਲ ਸਮਝਾਉਂਦਾ, ਐਵੇਂ ਮਹਾਰਾਜ ਵੀ ਸਮਝਾਉਂਦੇ ਹਨ। ਸਤਿਗੁਰੂ ਜੀ ਗੁਰਸਿੱਖ ਜਦੋਂ ਉਹਦੀ ਸੰਗਤ ਵਿੱਚ ਆਉਂਦਾ ਹੈ, ਗੁਰਸਿੱਖ ਸੰਗਤ ਬਣ ਕੇ ਉਹਦੇ ਚਰਨਾਂ ਵਿੱਚ ਬੈਠਦਾ ਹੈ, ਤੇ ਮਹਾਰਾਜ ਜੀ ਕਹਿੰਦੇ ਉੱਥੇ ਮਾੜੀ ਬਿਰਤੀ ਵਾਲੇ ਬਗਲੇ ਵੀ, ਸਾਕਤ ਮਨੁੱਖ ਵੀ ਬੈਠਾ ਹੁੰਦਾ ਵਿੱਚ ਹੀ। ਤੇ ਮਹਾਰਾਜ ਜੀ ਫਿਰ ਸੁਚੇਤ ਕਰਕੇ ਕਹਿੰਦੇ ਨੇ ਉਠੋ ਮੇਰੇ ਭਾਈ, ਉੱਠਣ ਤੋਂ ਭਾਵ ਕੀ? ਸੁਚੇਤ ਹੋ ਜਾਵੋ ਮੇਰੇ ਭਾਈ ਜਨੋ, ਵੈ ਜਾਏ ਘੁਸਰ ਬਗਲਾਰੇ। ਮਹਾਰਾਜ ਜੀ ਕਹਿੰਦੇ ਤੁਹਾਡੇ ਪਿੱਛੇ ਸਾਕਤ ਵੀ ਘੁਸਦਾ ਫਿਰਦਾ ਹੈ। ਗੁਰ ਸਿੱਖਾਂ ਅੰਦਰ ਸਤਿਗੁਰ ਵਰਤੈ, ਚੁਣ ਕੱਢੇ ਲੱਦੋ ਵਾਰੇ। ਫਿਰ ਅਗਲੀ ਤੁਕ ਮਹਾਰਾਜ ਜੀ ਕਹਿੰਦੇ ਗੁਰਸਿੱਖ ਪਿਆਰਿਆਂ ਅੰਦਰ ਸਤਿਗੁਰ ਵਰਤਦਾ। ਕਹਿੰਦੇ ਜਿਹੜੀ ਸੱਚ ਦੀ ਬਿਰਤੀ ਰੱਖਦੇ ਹਨ ਗੁਰਸਿੱਖ ਭਾਈ, ਗੁਰੂ ਰਾਮਦਾਸ ਜੀ ਕਹਿੰਦੇ ਸਤਿਗੁਰ ਸੱਚਾ ਉਹਨਾਂ ਵਿੱਚ ਵਰਤਦਾ। ਉਹ ਫਿਰ ਚੁਣ ਚੁਣ ਕੇ ਲੱਦੋ ਵਾਰੇ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਸੰਗਤ ਵਿੱਚੋਂ ਕੱਢ ਦਿੰਦਾ ਮਹਾਰਾਜ। ਓਏ ਅੱਗੇ ਪਿੱਛੇ ਬਹਿ ਮੂੰਹ ਛਪਾਇਨ, ਨਾ ਰਲਨੀ ਖੁਟਿਆਰੇ। ਮਹਾਰਾਜ ਜੀ ਕਹਿੰਦੇ ਉਹਨਾਂ ਵਿੱਚ ਨਹੀਂ ਰਲ ਬੈਠ ਸਕਦੇ। ਐਸੇ ਮਨੁੱਖ ਜਿਹੜੇ ਹਨ ਮਾੜੀ ਬਿਰਤੀ ਵਾਲੇ, ਉਹ ਥੋੜਾ ਸਮਾਂ ਹੀ ਟਿਕਦੇ ਹਨ ਸੱਚ ਦੀ ਸੰਗਤ ਵਿੱਚ। ਮਹਾਰਾਜ ਜੀ ਕਹਿੰਦੇ ਬੈਠ ਨਹੀਂ ਸਕਦੇ, ਅੱਗੇ ਪਿੱਛੇ ਬਹਿ ਮੂੰਹ ਛਪਾਇਨ। ਮਹਾਰਾਜ ਜੀ ਕਹਿੰਦੇ ਐਸਾ ਮਨੁੱਖ ਜਦੋਂ ਸੱਚ ਦੀ ਗੱਲ ਹੁੰਦੀ ਹੈ ਫਿਰ ਅੱਗੇ ਪਿੱਛੇ ਹੁੰਦਾ, ਮੂੰਹ ਛਪਾਉਂਦਾ। ਮਹਾਰਾਜ ਜੀ ਕਹਿੰਦੇ ਉਹਨੂੰ ਪਤਾ ਹੁੰਦਾ ਕਿ ਮੇਰੀ ਬਿਰਤੀ ਐਸੀ ਹੈ। ਪਾਤਸ਼ਾਹ ਜੀ ਕਹਿੰਦੇ ਫਿਰ ਮੂੰਹ ਛਪਾ ਕੇ ਉਹ ਦੌੜ ਜਾਂਦਾ। ਉਹ 4 ਦਿਨ ਨਹੀਂ ਟਿਕ ਸਕਦਾ ਸੱਚ ਦੇ ਸਾਹਮਣੇ। ਸੂਰਜ ਦੇ ਸਾਹਮਣੇ ਅੰਧੇਰਾ ਕਿਤੇ ਟਿਕ ਸਕਦਾ? ਸੂਰਜ ਦੀ ਕਿਰਨ ਪੈਂਦੀ ਹੈ, ਦੇਖੋ ਦਿਨ ਚੜ੍ਹਨਾ ਹੀ ਚੜ੍ਹਨਾ। ਸੂਰਜ ਬਾਹਰ ਨਿਕਲਦਾ, ਅੰਧੇਰਾ ਦੌੜ ਜਾਂਦਾ। ਸੱਚ ਦੀ ਕਿਰਨ ਜਦੋਂ ਪੈਂਦੀ ਹੈ ਉਦੋਂ ਫਿਰ ਮਾੜੀ ਬਿਰਤੀ ਵਾਲੀ ਚੀਜ਼ਾਂ ਜਿਹੜੀਆਂ ਦੌੜਨੀਆਂ ਸ਼ੁਰੂ ਹੋ ਜਾਂਦੀਆਂ ਹਨ। ਉੱਥੇ ਔਗਣ ਥੋੜਾ ਰਹਿ ਸਕਦੇ ਹਨ। ਤੇ ਪੱਥਰ ਦਿਲ ਆਦਮੀ, ਸਾਕਤ ਨੂੰ ਪੱਥਰ ਦਿਲ ਕਿਹਾ ਮਹਾਰਾਜ ਨੇ। ਕਹਿੰਦੇ ਜਿੰਨਾ ਮਰਜ਼ੀ ਉਹਦੇ ਤੇ, ਮਹਾਰਾਜ ਜੀ ਕਹਿੰਦੇ ਉਹਨੂੰ ਸੀਤਲ ਕਰੀ ਜਾਓ ਪੱਥਰ ਦੇ, ਜਿੰਨਾ ਮਰਜ਼ੀ ਮਹਾਰਾਜ ਜੀ ਕਹਿੰਦੇ ਅੰਮ੍ਰਿਤ ਪਾਈ ਜਾਓ। ਪੱਥਰ ਦੇ ਦੁੱਧ ਵੀ ਲੋਕ ਪਾਉਂਦੇ ਨੇ ਜਾ ਜਾ ਕੇ, ਕਿਤੇ ਪੱਥਰ ਢਲਦਾ? ਪੱਥਰ ਢਲ ਨਹੀਂ ਸਕਦਾ। ਪੱਥਰ ਦੇ ਕੋਈ ਅੱਗ ਬਾਲੀ ਜਾਏ, ਕੋਈ ਦੁੱਧ ਪਾਈ ਜਾਏ, ਕੋਈ ਠੰਡਾ ਜਲ ਪਾਈ ਜਾਏ, ਉਹ ਪੱਥਰ ਨੇ ਤਾਂ ਪੱਥਰ ਹੀ ਰਹਿਣਾ, ਉਸੇ ਕਾਰ ਵਿੱਚ ਹੀ ਰਹਿੰਦਾ। ਉਹਨੂੰ ਕੋਈ ਮਹਾਰਾਜ ਜੀ ਕਹਿੰਦੇ ਕੋਈ ਦੁੱਖ ਨਹੀਂ, ਕੋਈ ਸੁੱਖ ਨਹੀਂ, ਉਹਦੀ ਬਿਰਤੀ ਤਾਂ ਉਸੇ ਤਰ੍ਹਾਂ ਹੀ ਰਹਿਣੀ ਹੈ। ਮਹਾਰਾਜ ਜੀ ਕਹਿੰਦੇ ਸਾਕਤ ਵੀ ਬਿਰਤੀ ਐਸੀ ਆ, ਉਹਨੂੰ ਆਮ ਆਦਮੀ ਨਹੀਂ ਸੁਧਾਰ ਸਕਦਾ। ਸਾਡੇ ਵੱਸ ਦਾ ਰੋਗ ਨਹੀਂ ਕਿ ਅਸੀਂ ਉਹਨਾਂ ਨੂੰ ਸੁਧਾਰ ਲਈਏ ਸਾਕਤ ਮਨੁੱਖਾਂ ਨੂੰ। ਗੁਰੂ ਰਾਮਦਾਸ ਜੀ ਕਹਿ ਰਹੇ ਹਨ ਪਾਤਸ਼ਾਹ ਜੀ ਕਹਿੰਦੇ ਭਾਈ ਅਸੀਂ ਆਮ ਜੀਵ ਨਹੀਂ ਉਹਨਾਂ ਨੂੰ ਸੁਧਾਰ ਸਕਦੇ। ਗੁਰਸਿੱਖਾਂ ਅੰਦਰ ਸਤਿਗੁਰ ਵਰਤੇ, ਚੁਣ ਕੱਢੇ ਲੱਦੋ ਵਾਰੇ। ਮਹਾਰਾਜ ਜੀ ਕਹਿੰਦੇ ਚੁਣ ਚੁਣ ਕੇ ਮਹਾਰਾਜ ਐਸੇ ਜੀਵਾਂ ਨੂੰ ਕੱਢ ਦਿੰਦੇ ਹਨ। ਓਏ ਅੱਗੇ ਪਿੱਛੇ ਬਹਿ ਮੂੰਹ ਛਪਾਇਨ, ਨਾ ਰਲਨੀ ਕੁੜਿਆਰੇ। ਤੇ ਮਹਾਰਾਜ ਜੀ ਕਹਿੰਦੇ ਉਹ ਫਿਰ ਅੱਗੇ ਪਿੱਛੇ ਹੋ ਕੇ ਜਾ ਕੇ ਆਪਣੇ ਕੂੜ ਦੇ ਵਿੱਚ ਹੀ ਰਲ ਜਾਂਦੇ ਹਨ। ਅਗਲੀਆਂ ਪੰਕਤੀਆਂ 'ਚ ਬਚਨ ਵੀ ਕਰਦੇ ਹਨ ਮਹਾਰਾਜ, ਉਹਨਾਂ ਦਾ ਭਖ ਸੋ ਉੱਥੇ ਨਾਹੀ, ਓਏ ਕੂੜ ਲੈਣ ਭੰਡਾਰੇ। ਮਹਾਰਾਜ ਜੀ ਕਹਿੰਦੇ ਉੱਥੇ ਉਹਨਾਂ ਦਾ ਥਾਂ ਨਹੀਂ ਹੈ, ਉੱਥੇ ਉਹਨਾਂ ਦਾ ਮਹਾਰਾਜ ਜੀ ਕਹਿੰਦੇ ਉਹ ਜਗ੍ਹਾ ਨਹੀਂ ਹੈ ਸੱਚ ਸੰਗਤ ਵਾਲੀ। ਕਹਿੰਦੇ ਉੱਥੋਂ ਨਾਹੀ ਜਾਏ ਕੂੜ ਰਲਣ। ਮਹਾਰਾਜ ਜੀ ਕਹਿੰਦੇ ਕੂੜ ਮਨੁੱਖ ਜਿਹੜੇ ਨੇ ਸਾਕਤ, ਉਹ ਜਾ ਕੇ ਕੂੜ ਦੇ ਭੰਡਾਰ ਤੇ ਟਿਕਦੇ ਹਨ।
ਗੰਦਗੀ ਤੇ ਹੀ ਟਿਕਦੇ ਹਨ। ਹਰ ਇੱਕ ਕਹਿੰਦੇ ਜਿਵੇਂ ਭੇਡਾਂ ਦਾ ਇੱਜੜ ਦਾ ਝੁੰਡ ਹੁੰਦਾ ਹੈ ਨਾ, ਉਹ ਭੇਡ ਜਿਹੜੀ ਆ ਉਹ ਕਿਸੇ ਚੰਗੀ ਵਸਤੂ ਤੇ ਥੋੜਾ ਖੜਦੀ ਹੈ। ਭੇਡਾਂ ਦੇਖ ਲਓ ਗੰਦ ਤੇ ਹੀ ਖੜਦੀਆਂ ਜਾ ਕੇ। ਇੱਕ ਭੇਡ ਜਾਂਦੀ ਹੈ, ਪਿੱਛੇ ਪਿੱਛੇ ਸਾਰੀਆਂ ਜਾ ਕੇ ਗੰਦ ਤੇ ਇਕੱਠੀਆਂ ਹੋ ਜਾਂਦੀਆਂ ਹਨ। ਇਸੇ ਤਰ੍ਹਾਂ ਮਹਾਰਾਜ ਜੀ ਉਦਾਹਰਨ ਲੈਂਦੇ ਹਨ, ਕਹਿੰਦੇ ਸਾਕਤ ਦੀ ਐਸੀ ਬਿਰਤੀ ਹੈ, ਉਹ ਨਿੰਦਕ ਜਿਹੜਾ ਨਿੰਦਕ ਕੋਲ ਹੀ ਖੜਦਾ, ਜਿਹਨੇ ਕੂੜ ਇਕੱਠਾ ਕਰਨਾ ਉਹ ਕੂੜ ਵਾਲੀ ਜਗ੍ਹਾ ਤੇ ਹੀ ਜਾਏਗਾ। ਉਹਦਾ ਸਰੋਵਰ ਤੇ ਕੀ ਕੰਮ ਹੈ, ਉੱਥੇ ਟੁੱਬੀ ਲਾਉਣ ਦਾ ਤੇ ਉਹਦਾ ਕੋਈ ਮਤਲਬ ਨਹੀਂ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਭੱਖ ਨਾ ਉੱਥੇ ਚੱਲੇ, ਕਿ ਉੱਥੇ ਉਹਨਾਂ ਦੀ ਕੋਈ ਗੱਲ ਨਹੀਂ ਚੱਲਣੀ। ਪਾਤਸ਼ਾਹ ਜੀ ਕਹਿੰਦੇ ਇੱਥੇ ਸੰਗਤ ਵਿੱਚ ਉਹਨਾਂ ਦੀ ਗੱਲ ਥੋੜਾ ਚੱਲੇਗੀ, ਉੱਥੇ ਤਾਂ ਸੱਚ ਦੀ ਗੱਲ ਚੱਲਣੀ ਹੈ। ਕੂੜ ਲੈਣ ਭੰਡਾਰਿਓ, ਕੂੜ ਦੇ ਉੱਤੇ ਹੀ ਜਾ ਕੇ ਨੰਦ ਭਾਂਦੇ ਹਨ। ਜੇ ਸਾਕਤ ਨਰ ਖਵਾਈਐ ਲੋਚੀਐ, ਵਿਖ ਕੱਢੇ ਮੁਖੋ ਉਗਲਾਰੇ, ਫਿਰ ਵੀ ਉਹਨਾਂ ਜ਼ਹਿਰ ਹੀ ਉਗਲਣਾ। ਮਹਾਰਾਜ ਜੀ ਕਹਿੰਦੇ, ਗੁਰੂ ਰਾਮਦਾਸ ਜੀ ਕਹਿੰਦੇ ਸਾਕਤ ਨੂੰ ਜਿੰਨਾ ਮਰਜ਼ੀ ਮਿੱਠਾ ਖਵਾਈ ਜਾਓ, ਮਹਾਰਾਜ ਜੀ ਕਹਿੰਦੇ ਪ੍ਰਸ਼ਾਦਾ ਛਕਾਈ ਜੋ, ਸੇਵਾ ਕਰੀ ਜੋ ਸਾਕਤ ਦੀ। ਸਾਕਤ ਮਨੁੱਖ ਦੀ ਬਿਰਤੀ ਨਹੀਂ ਬਦਲ ਦਿੰਦੇ ਅਸੀਂ। ਜੇ ਸਾਕਤ ਨਰ ਖਵਾਈਐ ਲੋਚੀਏ, ਮਹਾਰਾਜ ਜੀ ਕਹਿੰਦੇ ਉਹਨੂੰ ਚੰਗੇ ਬੋਲ ਬੋਲੀਏ, ਚੰਗਾ ਖਾਣਾ ਖਵਾਈਏ, ਪ੍ਰਸ਼ਾਦਾ ਛਕਾਈਏ, ਤੇ ਮਹਾਰਾਜ ਜੀ ਕਹਿੰਦੇ ਕਿਤੇ ਬਿੱਖ ਕੱਢਣੀ ਛੱਡ ਦੇਗਾ, ਉਹ ਫਿਰ ਵੀ ਮੁਖ ਤੋਂ ਬਿੱਖ ਹੀ ਬੋਲੇਗਾ। ਸਾਹਮਣੇ ਮਿੱਠੀ ਗੱਲ ਕਰਕੇ ਤੇ ਪਰੇ ਜਾ ਕੇ ਪਿੱਠ ਪਿੱਛੇ ਮਹਾਰਾਜ ਜੀ ਕਹਿੰਦੇ ਉਹ ਜ਼ਹਿਰ ਮੁਖ ਚੋਂ ਕੱਢੇਗਾ, ਉਹ ਮੂੰਹ ਦੇ ਮੁਖ ਚੋਂ ਉਗਲਾਰੇ, ਜ਼ਹਿਰ ਹੀ ਉਗਲਣਾ। ਜਿਵੇਂ ਸੱਪ ਨੂੰ ਕੋਈ ਜਿੰਨਾ ਮਰਜ਼ੀ, ਪਾਤਸ਼ਾਹ ਜੀ ਕਹਿੰਦੇ ਸੱਪ ਨੂੰ ਦੁੱਧ ਪਿਆ ਦਈਏ ਅਸੀਂ, ਰੋਜ਼ ਦੁੱਧ ਪਾਈ ਜਾਈਏ, ਉਹ ਸੱਪ ਦਾ ਜ਼ਹਿਰ ਨਹੀਂ ਅਸੀਂ ਖਤਮ ਕਰ ਸਕਦੇ। ਉਹਦਾ ਜ਼ਹਿਰ ਉਸੇ ਤਰ੍ਹਾਂ ਹੀ ਉਹਨੇ ਉਸੇ ਜਿਸ ਦਿਨ ਛਾਲਾ ਪੂਰਾ ਹੋਣਾ ਜ਼ਹਿਰ ਦਾ ਤਾਲੂ 'ਚ, ਉਹਨੇ ਕਿਸੇ ਦੇ ਉਗਲਣਾ ਹੀ ਉਗਲਣਾ। 15 ਦਿਨ ਬਾਅਦ ਛਾਲਾ ਪੂਰਾ ਹੋ ਜਾਂਦਾ ਜ਼ਹਿਰ ਦਾ, ਤਾਲੂ ਦੇ ਵਿੱਚ ਜ਼ਹਿਰ ਹੁੰਦਾ ਸੱਪ ਦੇ। ਜਦੋਂ ਡੰਗ ਮਾਰਦਾ, ਉਹ ਡੰਗ ਦੇ ਨਾਲ ਜ਼ਹਿਰ ਮਨੁੱਖ ਦੇ ਅੰਦਰ ਚਲਾ ਜਾਂਦਾ, ਸਾਰੇ ਸੱਪ ਦੇ ਵਿੱਚ ਕਿਤੇ ਜ਼ਹਿਰ ਨਹੀਂ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਉਹ ਉਗਲਦਾ ਰਹਿੰਦਾ, ਜਦੋਂ ਭਰ ਜਾਂਦਾ ਸੱਪ ਜ਼ਹਿਰ ਦੇ ਨਾਲ, ਉਹ ਫਿਰ ਡੰਗ ਮਾਰਦਾ ਕਿਸੇ ਪੱਥਰ ਤੇ, ਕਿਸੇ ਜਾਨਵਰ ਤੇ, ਕਿਸੇ ਬਿਰਛ ਤੇ, ਜੇ ਮਨੁੱਖ ਮਿਲ ਜੇ ਮਨੁੱਖ ਨੂੰ ਡੱਸ ਲੈਂਦਾ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਹੀ ਮਨਮੁਖ ਦੇ ਦਿਨਾਂ ਪ੍ਰਤੀ ਸੱਪ ਦੀ ਤਰ੍ਹਾਂ ਜ਼ਹਿਰ ਵੱਧਦਾ ਜਾਂਦਾ, ਫੈਲਦਾ ਜਾਂਦਾ। ਜਿਵੇਂ ਜਿਵੇਂ ਆਯੂ ਵੱਧਦੀ ਹੈ, ਕੋਈ ਢੰਗ ਤਰੀਕਾ ਹੁੰਦਾ ਉਹਦਾ ਜ਼ਹਿਰ ਕੱਢਣ ਦਾ। ਕਦੀ ਕਿਸੇ ਤੇ ਮਾੜੀ ਬਿਰਤੀ ਰੱਖ ਕੇ ਜ਼ਹਿਰ ਕੱਢਤਾ, ਕਿਸੇ ਨੂੰ ਮਾੜੇ ਬੋਲ ਬੋਲਤੇ, ਕਿਤੇ ਕਿਸੇ ਨੂੰ। ਉੱਥੇ ਗੁਰਮੁਖ ਦਾ ਥੋੜਾ ਵੱਸ ਚੱਲਦਾ ਹੈ। ਮਹਾਰਾਜ ਜੀ ਕਹਿੰਦੇ ਸਾਡਾ ਕੋਈ ਵੱਸ ਨਹੀਂ ਹੈ। ਇਹ ਸਾਕਤ ਨਰ ਅੱਗੇ ਬਚਨ ਕਰਦੇ ਹਨ ਪਾਤਸ਼ਾਹ ਜੀ, ਉਹਨਾਂ ਦਾ ਭੱਖ ਨਾ ਉੱਥੇ ਚੱਲੈ, ਜਾਏ ਕੂੜ ਲੈਣ ਭੰਡਾਰੇ। ਜੇ ਸਾਕਤ ਨਰ ਖਵਾਈਐ ਲੋਚੀਐ, ਵਿਖ ਕੱਢੇ ਮੁਖ ਉਗਲਾਰੇ। ਮਹਾਰਾਜ ਕਹਿੰਦੇ ਜ਼ਹਿਰ ਹੀ ਉਗਲਦਾ ਸਾਕਤ ਮੁਖ ਚੋਂ। ਹਰ ਸਾਕਤ ਸੇਤੀ ਸੰਗ ਨਾ ਕਰਿਓ।
ਓਏ ਮਾਰੇ ਸਿਰਜਣਹਾਰੇ। ਮਹਾਰਾਜ ਜੀ ਕਹਿੰਦੇ ਭਾਈ ਜਨੋ, ਇਹ ਸਤ ਤੇ ਬੱਚਿਓ, ਮਹਾਰਾਜ ਜੀ ਕਹਿੰਦੇ ਪਰ ਸਤਿਗੁਰ ਦੇ ਸਿੱਖੋ, ਐਸੇ ਲੋਕਾਂ ਦਾ ਸੰਗ ਨਾ ਕਰਿਓ, ਹਰ ਸਾਕਤ ਸੇਤੀ ਸੰਗ ਨਾ ਕਰਿਓ, ਉਹ ਮਾਰੇ ਸਿਰਜਣਹਾਰੇ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਸਿਰਜਣਹਾਰ ਪ੍ਰਭੂ ਦੀ ਮਾਰ ਹੀ ਪੈ ਸਕਦੀ ਹੈ, ਅਸੀਂ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੇ। ਜਾਂ ਜਿਸ ਕਾ ਇਹੋ ਖੇਲ ਸੋਈ ਕਰ ਵੇਖੈ, ਜਨ ਨਾਨਕ ਨਾਮ ਸਮਾਰੇ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦਾ ਜਿਹਦਾ ਮਾਲਕ ਦਾ ਖੇਲ ਰਚਿਆ ਹੋਇਆ ਨਾ ਸਾਰਾ ਜਗਤ ਵਿੱਚ, ਉਹ ਦੇਖ ਰਿਹਾ ਭਾਈ, ਸਾਨੂੰ ਕੁਝ ਕਹਿਣ ਦੀ ਲੋੜ ਨਹੀਂ। ਜਿਹਨੇ ਹਰੀ ਨੇ ਖੇਲ ਰਚਿਆ ਹੋਇਆ ਨਾ ਸਤਿਗੁਰਾਂ ਨੇ, ਉਹ ਸਭ ਕੁਝ ਤੱਕਦਾ ਦੇਖਦਾ। ਜਨ ਨਾਨਕ ਨਾਮ ਸਮਾਰੇ, ਹੇ ਨਾਨਕ ਦਾਸ ਤੂੰ ਨਾਮ ਨੂੰ ਜਪਣਾ ਕਰ। ਮਹੱਲਾ ਚੌਥਾ। ਅਗਲਾ ਬੰਦ ਪਾਤਸ਼ਾਹ ਜੀ ਆਰੰਭ ਕਰਦੇ ਹਨ। ਸਤਿਗੁਰ ਪੁਰਖ ਅਗੰਮ ਹੈ, ਜਿਸ ਅੰਦਰ ਹਰ ਉਰ ਧਾਰਿਆ। ਮਹਾਰਾਜ ਜੀ ਕਹਿੰਦੇ ਸਤਿਗੁਰ ਜਿਹੜਾ ਹੈ ਉਹ ਪੁਰਖ ਹੈ। ਮਹਾਰਾਜ ਜੀ ਕਹਿੰਦੇ ਉਹ ਅਗੰਮ ਹੈ, ਗੁਣਾਂ ਦਾ ਖਜ਼ਾਨਾ ਹੈ। ਸਤਿਗੁਰ ਜਿਹੜਾ ਹੈ ਉਹ ਪੁਰਖ ਪਰਮੇਸ਼ਰ ਦੇ ਵਿੱਚ ਉਹ ਜੁੜਿਆ। ਸਤਿਗੁਰ ਦੀ ਲਿਵ ਜਿਹੜੀ ਹੈ ਸੱਚੇ ਪ੍ਰਭੂ ਵਿੱਚ ਜੁੜੀ ਹੁੰਦੀ ਹੈ। ਕਿਉਂ ਜਿਹੜਾ ਪਰਮੇਸ਼ਰ ਹੈ ਗੁਣਾਂ ਦਾ ਖਜ਼ਾਨਾ, ਅਗੰਮ ਹੈ, ਇਹਦੀ ਗਿਣਤੀ ਮਿੰਤੀ ਨਾ ਹੋਵੇ, ਕਾਰ ਨਾ ਹੋਵੇ। ਮਹਾਰਾਜ ਜੀ ਕਹਿੰਦੇ ਸਤਿਗੁਰ ਵੀ ਉਹਦੇ ਵਰਗਾ ਹੀ ਹੈ, ਜਿਸ ਅੰਦਰ ਹਰ ਉਰ ਧਾਰੇ। ਜਿਹੜਾ ਸਤਿਗੁਰ ਹੈ ਉਹਦੇ ਅੰਦਰ ਹਰੀ ਸਦਾ ਹੀ ਹਾਜ਼ਰ ਰਹਿੰਦਾ। ਸਤਿਗੁਰ ਨੂੰ ਅੱਪੜ ਕੋ ਨਾ ਸਕੀ, ਜਿਸ ਵੱਲ ਸਿਰਜਣਹਾਰੇ। ਮਹਾਰਾਜ ਜੀ ਕਹਿੰਦੇ ਸਤਿਗੁਰ ਤੱਕ ਕਿਹਦੀ ਪਹੁੰਚ ਹੈ? ਸੱਚਾ ਸਤਿਗੁਰ ਨਾ ਜਿਹੜਾ, ਜੋ ਸਤਿਗੁਰ ਨੂੰ ਅੱਪੜ ਕੋ ਨਾ ਸਕੀ, ਜਿਸ ਵੱਲ, ਜਿਹਦੇ ਵੱਲ ਹੀ ਸਿਰਜਣਹਾਰ ਹੈ ਪ੍ਰਭੂ ਹੈ, ਜਿਹਦੇ ਵੱਲ ਹੀ ਉਹ ਪਿਆਰਾ ਪ੍ਰੀਤਮ ਹੈ ਪ੍ਰਭੂ ਪਰਮੇਸ਼ਰ, ਉਹ ਸਤਿਗੁਰਾਂ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ, ਕੋਈ ਵਾਲ ਨਹੀਂ ਵਿੰਗਾ ਕਰ ਸਕਦਾ। ਜਿੰਨਾ ਮਰਜ਼ੀ ਕੋਈ ਮਾੜੇ ਬੋਲ ਬੋਲੀ ਜਾਏ, ਜੋ ਮਰਜ਼ੀ ਕਹੀ ਜਾਏ, ਉਹਨੂੰ ਮਾਲਕ ਨੂੰ ਕੋਈ ਫਰਕ ਨਹੀਂ ਪੈਂਦਾ। ਸਤਿਗੁਰੂ ਕਾ ਖੜਗ ਸੰਜੋਗ ਹਰ ਭਗਤ ਹੈ, ਜਿਤ ਕਾਲ ਕੰਟਕ ਮਾਰ ਬਿਡਾਰਿਆ। ਦੇਖੋ ਮਹਾਰਾਜ ਜੀ ਕਹਿੰਦੇ ਸਤਿਗੁਰਾਂ ਦਾ ਖੜਗ ਹੈ ਨਾ ਤਲਵਾਰ, ਤਲਵਾਰ ਨੂੰ ਖੜਗ ਕਹਿੰਦੇ ਹਨ। ਸ੍ਰੀ ਸਾਹਿਬ ਜੀ ਨੂੰ ਖੜਗ ਕਹਿੰਦੇ ਹਨ, ਤਲਵਾਰ ਨੂੰ ਭਗੌਤੀ ਵੀ ਕਹਿੰਦੇ ਹਨ। ਸੰਜੋਗ ਹੁੰਦਾ ਜਿਹੜਾ ਜੰਗ ਦੇ ਟਾਈਮ ਸਰੀਰ ਤੇ ਧਾਰਨ ਕਰਦੇ ਹਨ। ਪੋਸ਼ਾਕ ਇੱਕ ਲੋਹੇ ਦੀ ਹੁੰਦੀ ਹੈ ਜਿਹੜੀ ਸਾਰੇ ਸਰੀਰ ਤੇ ਪਾਈ ਜਾਂਦੀ ਹੈ, ਜਿਹਦੇ ਕਰਕੇ ਕੋਈ ਆਮ ਸਰੀਰ ਤੇ ਵਾਰ ਨਹੀਂ ਚੱਲਦਾ ਤਲਵਾਰ ਦਾ, ਕਿਉਂਕਿ ਉਹ ਲੋਹੇ ਦੀ ਬਣੀ ਹੁੰਦੀ ਹੈ ਜੰਜੀਰਾਂ ਦੀ। ਮਹਾਰਾਜ ਜੀ ਕਹਿੰਦੇ ਸਤਿਗੁਰਾਂ ਦਾ ਸੰਜੋਗ ਖੜਗ ਇੱਕੋ ਪਰਮੇਸ਼ਰ ਦੀ ਭਗਤੀ ਹੈ।
ਬਚਨ ਕਰਦੇ ਹਨ ਕਿ ਸਤਿਗੁਰ ਕਾ ਖੜਗ ਸੰਜੋਗ ਹਰ ਭਗਤ ਹੈ। ਹਰੀ ਦੀ ਭਗਤੀ ਮਹਾਰਾਜ ਜੀ ਦੀ, ਮਹਾਰਾਜ ਜੀ ਕਹਿੰਦੇ ਖੜਗ ਹੈ, ਭਗਉਤੀ ਹੈ, ਤਲਵਾਰ ਹੈ, ਤੇ ਉਹ ਸਰੀਰ ਤੇ ਪਹਿਨਣ ਵਾਲੀ ਪੁਸ਼ਾਕ ਖੜਗ ਉਹ ਵੀ ਭਗਤੀ ਹੈ। ਕਿਉਂਕਿ ਜਿਸ ਕਾਲ ਕੰਟਕ ਮਾਰ ਬਿਦਾਰਿਆ, ਮਹਾਰਾਜ ਜੀ ਕਹਿੰਦੇ ਇਹਦੇ ਨਾਲ ਹੀ ਕਾਲ ਦਾ ਪ੍ਰਭਾਵ ਖਤਮ ਹੋ ਜਾਂਦਾ। ਭਗਤੀ ਨਾਲ ਉਹ ਕਾਲ ਰੂਪੀ ਮਹਾਰਾਜ ਜੀ ਕਹਿੰਦੇ ਕਾਲ ਦੇ ਨਾਲ ਮਹਾਰਾਜ ਜੀ ਕਹਿੰਦੇ ਜੰਗ, ਮੌਤ ਨਾਲ ਜੰਗ ਕਰ ਲੈਂਦੇ ਹਨ ਮਹਾਰਾਜ। ਕਹਿੰਦੇ ਉਹ ਮਾਲਕ ਦੇ ਵਿੱਚ ਭਗਤੀ ਰੂਪੀ ਖੜਗ ਸੰਜੋਗ ਹੈ। ਸਤਿਗੁਰੂ ਕਾ ਰਖਵਾਲਾ ਹਰ ਆਪ ਹੈ, ਸਤਿਗੁਰ ਕੈ ਪਿੱਛੇ ਹਰ ਸਭ ਉਬਾਰਿਆ। ਸੱਚੇ ਸਤਿਗੁਰ ਦਾ ਮਹਾਰਾਜ ਜੀ ਕਹਿੰਦੇ ਰਾਖਾ ਹਰੀ ਹੈ, ਉਹ ਆਪ ਹੈ ਪਰਮੇਸ਼ਰ ਸਤਿਗੁਰਾਂ ਦਾ ਰਾਖਾ। ਤੇ ਮਹਾਰਾਜ ਜੀ ਕਹਿੰਦੇ ਸਤਿਗੁਰ ਕੈ ਪਿੱਛੇ ਹਰ ਸਭ ਉਬਾਰਿਆ। ਮਹਾਰਾਜ ਜੀ ਕਹਿੰਦੇ ਸਤਿਗੁਰ ਹਰੀ ਜਿਹੜਾ ਸਤਿਗੁਰ ਦੇ ਪਿੱਛੇ ਸਭ ਕੁਝ ਵਾਰਦੇ, ਸੱਚੇ ਸਤਿਗੁਰੂ ਨੂੰ ਸਭ ਕੁਝ ਸੌਂਪ ਦਿੰਦੇ ਹਨ। ਜੋ ਮੰਦਾ ਚਿਤਵੈ ਪੂਰੇ ਸਤਿਗੁਰੂ ਕਾ, ਸੋ ਆਪ ਪਾਵਨ ਹਾਰੇ ਮਾਰਿਆ। ਮਹਾਰਾਜ ਜੀ ਕਹਿੰਦੇ ਜਿਹੜਾ ਗੁਰਾਂ ਪ੍ਰਤੀ ਸਤਿਗੁਰਾਂ ਪਿੱਛੇ ਮਾੜੀ ਮੈਲੀ ਬਿਰਤੀ ਰੱਖਦਾ ਕੋਈ ਮਨੁੱਖ, ਜੋ ਮੰਦਾ ਚਿਤਵਦਾ ਸੱਚੇ ਸਤਿਗੁਰਾਂ ਦਾ, ਮਹਾਰਾਜ ਜੀ ਕਹਿੰਦੇ ਉਹਨੂੰ ਕਿਸੇ ਨੂੰ ਮਾਰਨ ਦੀ ਲੋੜ ਨਹੀਂ ਪੈਂਦੀ, ਦੁਨੀਆ ਨੂੰ ਮਾਰਨ ਦੀ ਲੋੜ ਨਹੀਂ ਪੈਂਦੀ। ਉਹ ਸਿਰਜਣਹਾਰੇ ਨੇ, ਪਰਮਾਤਮਾ ਨੇ ਆਪ ਹੀ ਉਹਨੂੰ ਮਾਰ ਪਾ ਦੇਣੀ ਹਨ, ਆਪ ਹੀ ਉਹਨੂੰ ਮਾਰ ਦੇਣਾ। ਮਹਾਰਾਜ ਜੀ ਕਹਿੰਦੇ ਸੱਚੇ ਮਾਲਕ ਨਾਲ ਕੋਈ ਜੇ ਇੱਟ ਖੜੀਕਾ ਲੈਂਦਾ, ਕੋਈ ਮੱਥਾ ਲਾਂਦਾ, ਤੇ ਮਹਾਰਾਜ ਜੀ ਕਹਿੰਦੇ ਸਿਰਜਣਹਾਰੇ ਪਰਮਾਤਮਾ ਨੇ ਉਹਨੂੰ ਮਾਰ ਪਾ ਦੇਣੀ ਹੈ, ਉਹਨੂੰ ਮਾਰ ਦੇਣਾ। ਇਹ ਗੱਲ ਹੋਵੈ ਹਰ ਦਰਗਹਿ ਸੱਚੇ ਕੀ, ਜਨ ਨਾਨਕ ਅਗਮ ਵਿਚਾਰਿਆ। ਮਹਾਰਾਜ ਜੀ ਕਹਿੰਦੇ ਗੱਲ ਤੋਂ ਭਾਵੇਂ ਬਚਨ ਉਹ ਸੱਚੇ ਪ੍ਰਭੂ ਦੇ ਹਨ। ਜਵਾਬ ਹੀ ਦੇਤਾ ਨਾ, ਕਹਿੰਦੇ ਕੋਈ ਆਮ ਨਹੀਂ ਨੇ, ਬਚਨ ਸੱਚੇ ਮਾਲਕ ਦੇ ਹਰੀ ਦੇ ਹਨ। ਇਹ ਗੱਲ ਹੋਵੇ ਹਰ ਦਰਗਾਹ ਸੱਚੇ ਕੀ, ਇਹ ਦਰਗਾਹ ਦੇ ਬਚਨ ਹਨ ਉਹਦੀ ਦੇ, ਉਹ ਮਾਲਕ ਦੇ। ਮਹਾਰਾਜ ਜੀ ਕਹਿੰਦੇ ਕਚਹਿਰੀ ਦੇ ਸੱਚੇ ਬਚਨ ਹਨ ਜਿਹੜੇ ਕਿ ਅਟੱਲ ਹਨ। ਉਹ ਸਿਰਜਣਹਾਰੇ ਤੋਂ ਨਹੀਂ ਬਚ ਸਕਦਾ ਐਸਾ ਮਨੁੱਖ। ਜਨ ਨਾਨਕ ਅਗਮ ਵਿਚਾਰਿਆ। ਮਹਾਰਾਜ ਜੀ ਕਹਿੰਦੇ ਇਹ ਨਾਨਕ, ਉਹ ਅਗਮ ਦੀ, ਪਰਮੇਸ਼ਰ ਦੀ, ਅਗੰਮ ਪਰਮਾਤਮਾ ਦੀ ਵਿਚਾਰ ਹੈ। ਪੌੜੀ ਅੱਗੇ ਪੌੜੀ ਪਾਤਸ਼ਾਹ ਜੀ ਆਰੰਭ ਕਰਦੇ ਹਨ ਜੀ। ਸੱਚ ਸੁੱਤਿਆਂ ਜਿਨੀ ਅਰਾਧਿਆ, ਜਾਂ ਉੱਠੇ ਤਾਂ ਸੱਚ ਚਵੈ। ਮਹਾਰਾਜ ਜੀ ਪੌੜੀ ਆਰੰਭ ਕਰਦੇ ਹਨ ਤੇ ਬੇਨਤੀ ਕਰਦੇ, ਕਹਿੰਦੇ ਉਹ ਸੱਚਾ ਮਾਲਕ ਸੱਤ ਹੈ। ਸੱਚ ਸੁੱਤਿਆਂ ਨੂੰ ਵੀ ਮਹਾਰਾਜ ਜੀ ਕਹਿੰਦੇ ਸੁੱਖ ਗੁਰਸਿੱਖ ਪਿਆਰੇ ਅਰਾਧਦੇ ਹਨ, ਉੱਠਿਆਂ ਵੀ। ਕਹਿੰਦੇ ਸੱਚੇ ਮਾਲਕ ਨੂੰ ਸੁੱਤਿਆਂ ਵੀ ਅਰਾਧਨਾ ਚਾਹੀਦਾ, ਜਪਣਾ ਚਾਹੀਦਾ, ਉੱਠਿਆ ਵੀ ਧਿਆਉਣਾ ਚਾਹੀਦਾ। 24 ਘੰਟੇ ਸਵਾਸ ਸਵਾਸ ਹੀ ਮਹਾਰਾਜ ਜੀ ਕਹਿੰਦੇ ਗੁਰਸਿੱਖ ਨੂੰ ਜਪਦੇ ਹਨ। ਸੇ ਵਿਰਲੇ ਜਗ ਮੈਂ ਜਾਣੀਐ, ਜੋ ਗੁਰਮੁਖ ਸੱਚ ਰਵੇ। ਮਹਾਰਾਜ ਜੀ ਕਹਿੰਦੇ ਪਰ ਵਿਰਲੇ ਹਨ, ਵਿਰਲੇ ਜੱਗ ਦੇ ਵਿੱਚ, ਜਿਸ ਸ੍ਰਿਸ਼ਟੀ ਦੇ ਵਿੱਚ, ਜਗਤ ਵਿੱਚ ਹਨ ਜਿਹੜੇ ਕਿ ਉਹਨੂੰ ਜਾਣਦੇ ਹਨ ਸੱਚੇ ਮਾਲਕ ਨੂੰ। ਜੋ ਗੁਰਮੁਖ ਸੱਚ ਰਵੇ, ਜਿਨ੍ਹਾਂ ਦੇ ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਉਹ ਰਵਿਆ ਹੋਇਆ, ਸੀਤਾ ਹੋਇਆ ਉਹਦਾ ਨਾਮ। ਹਉ ਬਲਿਹਾਰੀ ਤਿਨ ਕੋ ਜੇ ਅਣਦਿਨ ਸੱਚ ਲਵੇ। ਉਹਨਾਂ ਤੋਂ ਫਿਰ ਪਾਤਸ਼ਾਹ ਜੀ ਕੁਰਬਾਨ ਜਾਂਦੇ ਹਨ। ਕਹਿੰਦੇ ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਪਰੋਇਆ ਪਿਆ ਸੱਚਾ ਮਾਲਕ, ਸੱਚਾ ਵਸਿਆ ਪਿਆ ਏ, ਉਹਨਾਂ ਗੁਰਸਿੱਖਾਂ ਤੋਂ ਅਸੀਂ ਕੁਰਬਾਨ ਜਾਂਦੇ ਹਾਂ। ਹਉ ਕੁਰਬਾਨ ਤਿਨ ਕੋ ਜੇ ਦਿਨ ਅਨ ਦਿਨ ਸੱਚ ਰਵੇ। ਦਿਨ ਰਾਤ ਹੀ ਮਹਾਰਾਜ ਜੀ ਕਹਿੰਦੇ ਜਿਹੜੇ ਚੇਤਾ ਰੱਖਦੇ ਹਨ ਗੁਰਮੁਖ ਜਨ, ਜਿਨ ਮਨ ਤਨ ਸੱਚਾ ਭਾਵੰਦਾ, ਸੇ ਸੱਚੀ ਦਰਗਹਿ ਗਵੈ। ਤੇ ਮਹਾਰਾਜ ਜੀ ਕਹਿੰਦੇ ਉਹ ਮਨ ਤਨ ਦੇ ਵਿੱਚ ਸੱਚਾ ਭਾ ਜਾਵੇ। ਮਨ ਜਿਸ ਮਨ ਤਨ ਸੱਚਾ ਭਾਵੰਦਾ, ਸੇ ਸੱਚੀ ਦਰਗਹਿ ਗਵੈ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਪਰਮਾਰਾ ਪ੍ਰੀਤਮ ਜਿਨ੍ਹਾਂ ਦੇ ਮਨ ਵਿੱਚ ਵਸ ਗਿਆ, ਜਿਨ੍ਹਾਂ ਨੂੰ ਭਾ ਗਿਆ, ਉਹ ਲੋਕ ਅਤੇ ਪਰਲੋਕ ਵਿੱਚ ਹੀ ਮਹਾਰਾਜ ਜੀ ਕਹਿੰਦੇ ਸੁੱਖ ਲੈ ਲੈਂਦੇ ਹਨ। ਜਨ ਨਾਨਕ ਬੋਲੇ ਸਚ ਨਾਮ, ਸੱਚ ਸੱਚਾ ਸਦਾ ਨਵੈ। ਅਖੀਰਲੀ ਤੁਕ ਵਿੱਚ ਫਿਰ ਬੇਨਤੀ ਕਰਦੇ ਸਤਿਗੁਰੂ ਜੀ, ਜਨ ਨਾਨਕ, ਮੈਂ ਨਾਨਕ ਮਹਾਰਾਜ ਜੀ ਕਹਿੰਦੇ ਬੋਲਦਾ ਹਾਂ ਸੱਚ ਨਾਮ। ਕਹਿੰਦੇ ਉਹਦੇ ਨਾਮ ਦੀ ਭਗਤੀ, ਸੱਚੇ ਨਾਮ ਨੂੰ ਧਿਆਉਂਦਾ ਹਾਂ। ਉਹ ਸੱਚਾ ਹੈ ਤੇ ਸਦਾ ਹੀ ਸੱਚ ਰਹਿਣਾ ਹੈ, ਉਹ ਸਦਾ ਹੀ ਸੱਚ ਹੈ, ਸਦਾ ਨਵੇਂ। ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਦੇ ਵਿੱਚ ਮੈਂ ਨਿਵਦਾ ਹਾਂ, ਸਿਜਦਾ ਕਰਦਾ ਵਾਂ, ਨਮਸਕਾਰ ਕਰਦਾ ਵਾਂ। ਇਸ ਕਰਕੇ ਪਾਤਸ਼ਾਹ ਜੀ ਇਹ ਅੱਜ ਦੀ ਸ਼ਲੋਕ ਪੌੜੀ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਸਦਾ ਹੀ ਉਹਦਾ ਨਾਮ ਜਪੀਏ, ਸਤਿਗੁਰ ਦੀ ਸੰਗਤ ਕਰੀਏ, ਸਤਿਗੁਰ ਦੇ ਦਰਸ਼ਨ ਕਰੀਏ, ਤਾਂ ਕਿ ਸਾਡਾ ਭਾਈ ਮਨੁੱਖਾ ਜਨਮ ਸਫਲ ਬਣ ਸਕੇ। ਆਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਹੀ ਭੁੱਲਾਂ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ ਜੀ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।